ਮਾਨਯੋਗ ਸੀਐਮ punjab ਤੇ ਮਾਨਯੋਗ ਡੀਜੀਪੀ punjab ਦੀਆਂ ਜਿਹੜੀਆਂ ਇੰਸਟਰਕਸ਼ਨਸ ਨੇ ਤੇ ਡੀਆਈਜੀ ਪਟਿਆਲਾ ਰੇਂਜ ਦੇ ਦਿਸ਼ਾ ਨਿਰਦੇਸ਼ਾਂ ਤੇ ਕੰਮ ਕਰਦੇ ਹੋਏ ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਕੋਲ ਇਨਫੋਰਮੇਸ਼ਨ ਸੀ, ਉਸ ਇਨਫੋਰਮੇਸ਼ਨ ਤੇ ਕੰਮ ਕਰਦੇ ਹੋਏ under the supervision of A S P D ਤੇ ਐਸਪੀਡੀ ਪਟਿਆਲਾ ਇਹਨਾਂ ਨੇ ਚੰਗੀ ਰਿਕਵਰੀ ਕੀਤੀ ਹੈ। ਪੰਜ ਵੈਪਨ ਇਹਦੇ ਚ ਰਿਕਵਰ ਹੋਏ ਹੈ। ਤਿੰਨ ਅਸਲੇ ਨੇ ਬੱਤੀ ਬੋਰ ਦੇ, ਇੱਕ ਹੈਗਾ ਤੀਹ ਦਾ ਤੇ ਇੱਕ ਤਿੰਨ ਸੌ ਪੰਦਰਾਂ ਦਾ। ਇਹਦੇ ਚ ਦੋ ਬੰਦੇ ਅਰੈਸਟ ਕੀਤੇ ਗਏ ਨੇ। ਇਹਨਾਂ 'ਚ ਇੱਕ ਦਾ ਨਾਮ ਹੈਗਾ ਮਲਕੀਤ ਉਰਫ ਮੈਕਸ, ਇਹ ਅਰਾਊਂਡ ਤੀਹ ਕੁ ਸਾਲ ਦਾ ਹੈ, ਤੇ ਦੂਜਾ ਬੰਦਾ ਜਿਹੜਾ ਅਰੈਸਟ ਹੋਇਆ ਉਹ ਸੰਦੀਪ ਉਰਫ ਦੀਪ ਹੈ, ਇਹ ਪੈਂਤੀ ਕੁ ਸਾਲ ਦਾ ਹੈ। ਇਹਦੇ 'ਚ ਜ਼ਿਕਰਯੋਗ ਹੈ ਕਿ ਸੰਦੀਪ ਜਿਹੜਾ ਹੈਗਾ ਉਹਦੇ ਤੇ ਦਸ ਪਰਚੇ ਪਹਿਲਾਂ ਵੀ ਦਰਜ ਨੇ ਤੇ ਦੋ ਪਰਚੇ ਹੋਰ ਇਹਦੇ 'ਚ ਟਰੇਸ ਹੋਏ ਨੇ, ਜਿਹੜਾ ਇੱਕ ਸੌ ਇਕੱਤੀ ਬਟਾ ਚੌਵੀ ਸਿਟੀ ਰਾਜਪੁਰੇ ਦਾ, ਜਿਹਦੇ 'ਚ ਐਕਸਟੋਰਸ਼ਨ ਕਾਲ ਕੀਤੀ ਗਈ ਸੀ, ਪੈਸੇ ਮੰਗੇ ਗਏ ਸੀ, ਤੇ ਇੱਕ I T city Mohali ਦਾ ਵੀ ਪਰਚਾ ਇਹਦੇ 'ਚ ਟਰੇਸ ਹੋਇਆ, ਉਹਦੇ ਵਿੱਚ ਵੀ ਫਿਰੌਤੀ ਮੰਗੀ ਗਈ ਸੀ ਜਿਹੜੇ ਬਾਹਰ ਗੈਂਗਸਟਰ ਬੈਠੇ ਨੇ। ਇਹਨਾਂ ਦੀ ਜਿਹੜੀ ਐਸੋਸੀਏਸ਼ਨ ਹੈ ਉਹ ਗੋਲਡੀ ਢਿੱਲੋਂ ਨਾਲ ਹੈ, ਜਿਹੜਾ ਰਾਜਪੁਰੇ ਨੂੰ ਬਿਲੋਂਗ ਕਰਦਾ ਬਟ ਬਾਹਰ ਹੈ। ਸੋ ਉਹਨੇ ਐਕਸਟੋਰਸ਼ਨ ਕਾਲਸ ਕੀਤੀਆਂ ਸੀ। ਇਹਦੇ ਨਾਲ ਐਕਸਟੋਰਸ਼ਨ ਦਾ ਜਿਹੜਾ ਇਹ ਇੱਥੇ ਚੱਲ ਰਿਹਾ ਸੀਗਾ ਰਾਜਪੁਰਾ ਤੇ ਮੋਹਾਲੀ ਦੇ ਏਰੀਏ 'ਚ, ਉਹਨੂੰ ਕਾਫੀ ਹੱਦ ਤੱਕ ਠੱਲ ਪਊ।
ਸਰ, ਕਿੰਨੇ ਬਾਕੀ ਹੋਰ ਕੋਈ ਗੈਂਗ ਨਾਲ ਵੀ ਸੰਬੰਧਿਤ ਹੈ ਜਾਂ ਇਕੱਲੇ ਗੋਲਡੀ?
ਗੋਲਡੀ ਢਿੱਲੋਂ ਨਾਲ ਹਜੇ ਤੱਕ ਇਹਨਾਂ ਦੀ ਐਸੋਸੀਏਸ਼ਨ ਕਲੀਅਰ ਹੋਈ ਹੈ, ਬਾਕੀ ਜਿਵੇਂ ਜਿਵੇਂ ਇਨਵੈਸਟੀਗੇਸ਼ਨ ਅੱਗੇ ਚੱਲੂਗੀ ਉਹਦੇ 'ਚ ਕਲੀਅਰ ਹੋਏਗਾ।
ਸਰ, ਕਿਵੇਂ ਸੰਪਰਕ ਚ ਆਏ ਆਪਸ ਚ ਦੋਨਾਂ ਦੇ, ਗੋਲਡੀ ਔਰ?
ਇਹ ਗੋਲਡੀ ਢਿੱਲੋਂ ਨੇ ਹੀ ਆਪਸ 'ਚ ਇਕੱਠੇ ਕੀਤੇ ਸੀਗੇ। ਦੋਨੋਂ ਗੋਲਡੀ ਢਿੱਲੋਂ ਨਾਲ ਇੰਡੀਵਿਜੂਅਲੀ ਟੱਚ ਵਿੱਚ ਸੀਗੇ ਥਰੂ ਸੋਸ਼ਲ ਮੀਡੀਆ, ਤੇ ਉਹਨੇ ਬਾਅਦ 'ਚ ਇਹਨਾਂ ਨੂੰ ਇਕੱਠੇ ਕੀਤਾ।
ਸਰ, ਲੱਗਦਾ ਵਿਦੇਸ਼ਾਂ 'ਚੋਂ ਜਿਸ ਤਰ੍ਹਾਂ ਦਾ ਇਹ ਇੱਕ ਨੈਸਸ ਚੱਲ ਚੱਲ ਰਿਹਾ ਹੈ, ਇਹਦੇ ਨਾਲ ਕਿਤੇ ਨਾ ਕਿਤੇ punjab ਟਾਰਗੇਟ ਹੋ ਰਿਹਾ?
ਜਿਹੜੇ ਇਹ ਗੈਂਗਸਟਰ ਨੇ ਜਿਹੜੇ ਬਾਹਰ ਬੈਠੇ ਨੇ, ਉਹ ਐਕਸਟੋਰਸ਼ਨ ਕਾਲਸ ਕਰ ਰਹੇ ਆ ਰੈਗੂਲਰਲੀ, ਜਿਹੜੇ ਸਾਡੇ ਕੋਲ ਇਨਫੋਰਮੇਸ਼ਨ ਆਉਂਦੀ। ਸੋ ਉਹਦੇ ਨਾਲ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਇਹ ਜਿਹੜੇ ਦੋਵੇਂ ਬੰਦੇ ਫੜੇ ਗਏ ਨੇ, ਉਹਦੇ ਨਾਲ ਕਾਫੀ ਹੱਦ ਤੱਕ ਠੱਲ ਪਊਗੀ। ਕੱਲ੍ਹ ਵੀ ਅਸੀਂ ਇਹ ਰਿਕਵਰੀ ਕੀਤੀ ਸੀ, ਉਹਦੇ 'ਚ ਵੀ ਬੰਦੇ ਫੜੇ ਗਏ ਸੀ ਪੰਜ, ਉਹ ਵੀ ਐਕਸਟੋਰਸ਼ਨ ਕਾਲਸ ਵਾਲੇ ਸੀਗੇ, ਇਹ ਵੀ ਐਕਸਟੋਰਸ਼ਨ ਵਾਲੇ। ਸੋ punjab ਪੁਲਿਸ is committed ਕਿ ਇਹੋ ਜਿਹਾ ਕੋਈ ਵੀ ਐਕਸਟੋਰਸ਼ਨ ਜਿਹੜੀ ਕਾਲਸ ਆਉਂਦੀਆਂ ਉਹਨਾਂ ਨੂੰ ਟਰੇਸ ਕਰਨਾ ਤੇ ਪ੍ਰੀਵੈਂਟ ਕਰਨਾ ਕਿ ਕਿਸੇ ਦੀ ਕੋਈ ਇੰਜਰੀ ਜਾਂ ਨੁਕਸਾਨ ਨਾ ਹੋਵੇ।
ਸਰ, ਜਿਸ ਤਰ੍ਹਾਂ ਡੀਜੀਪੀ punjab ਨੇ ਦੱਸਿਆ ਕਿ ਇੱਕ ਵੱਡੀ ਡਿਟੇਲ punjab ਪੁਲਿਸ ਤਿਆਰ ਕਰ ਰਹੀ ਹੈ ਕਿ ਵਿਦੇਸ਼ਾਂ ਚੋਂ ਜਿਹੜੇ ਗੈਂਗਸਟਰਾਂ ਨੂੰ ਲੈ ਕੇ ਆਉਣੇ ਆ, ਲੱਗਦਾ ਕਿ ਪਟਿਆਲਾ ਪੁਲਿਸ ਵੀ ਇਸ ਤਰ੍ਹਾਂ ਦੀ ਕੋਈ ਇੱਕ ਲਿਸਟ ਤਿਆਰ ਕਰ ਰਹੀ ਹੈ ਜਿਹਦੇ ਨਾਲ ਕੋਈ
ਸਰ, ਕਿੰਨੇ ਜਣੇ?
ਸਰ
ਅ, ਵਿਦੇਸ਼ ਤੋਂ ਬੰਦੇ ਜਿਹੜੇ।
ਜਿਹੜੀ punjab ਪੁਲਿਸ ਨੇ ਲਿਸਟ ਤਿਆਰ ਕਰਨੀ ਹੈ ਜੀ, ਉਹ ਸਾਰੇ ਡਿਸਟ੍ਰਿਕਟਸ ਦੇ ਵਿੱਚੋਂ ਹੀ ਜਾਣੀ ਹੈ, because ਉਹ ਸਾਰੇ ਡਿਸਟ੍ਰਿਕਟਸ ਨੂੰ ਜਿਹੜੇ ਜਿਹੜੇ ਬੰਦੇ ਬਿਲੋਂਗ ਕਰਦੇ ਉਹ ਸਾਰੇ ਡਿਸਟ੍ਰਿਕਟਸ ਨੇ ਕੰਟਰੀਬਿਊਟ ਕਰਨਾ। ਸੋ ਉਹ ਇੱਕ ਲਿਸਟ ਕੰਪਾਈਲ ਹੋ ਕੇ ਉਸ ਤੋਂ ਬਾਅਦ punjab ਪੁਲਿਸ ਵੱਲੋਂ ਸੈਂਟਰਲੀ ਭੇਜੀ ਜਾਊ।
ਸਰ, ਕੋਈ ਕੋਈ ਡਾਟਾ, ਕੋਈ ਸਰ ਤੁਹਾਨੂੰ ਜਾਣਕਾਰੀ ਦੇ ਦਿਓ ਵੀ ਕਿੰਨੇ ਕੁ ਲਿਸਟ ਦੇ ਵਿੱਚ ਕੋਈ ਤਿਆਰ, ਕਿੰਨੇ ਕੁ ਨੇ ਨਾਮ, ਕੋਈ ਦਸ ਨੇ, ਪੰਦਰਾਂ ਨੇ, ਥੋੜੀ ਵਧੀਆ ਖਬਰ ਬਣ ਜੂਗੀ।
ਇਹ ਤਾਂ ਔਨਗੋਇੰਗ ਪ੍ਰੋਸੈਸ ਹੈ, ਰੋਜ਼ ਦਾ ਚੇਂਜ ਹੁੰਦਾ ਰਹਿਣਾ, ਕੋਈ ਕਹਿ ਨਹੀਂ ਸਕਦੇ ਕਿ ਹਜੇ ਕਿੰਨੇ ਆਪਾਂ ਭੇਜੇ। ਜੇ ਮੈਂ ਅੱਜ ਦੀ ਡੇਟ ਦੀ ਗੱਲ ਕਰਾਂ, ਹੋ ਸਕਦਾ ਉਹਦੇ ਚਾਰ ਹੋਣ, ਇੱਕ ਕੱਲ੍ਹ ਨੂੰ ਹੋਰ ਐਡ ਹੋ ਜੇ।
ਜਾਂ ਇੱਕ ਅਰੈਸਟ ਹੋ ਜਾਏ, ਉਹਦੇ 'ਚ ਘਟ ਜੇ। ਸੋ ਇਹਦੇ ਆਨਗੋਇੰਗ ਪ੍ਰੋਸੈਸ ਵੱਧਦਾ ਘਟਦਾ ਰਹਿੰਦਾ।
ਸਰ, ਇਹ ਪੈਸੇ ਦਾ ਪਤਾ ਲੱਗ ਪਾਇਆ ਕਿੰਨਾ ਕੁ ਲੈ ਚੁੱਕੇ ਸੀ ਕਿਸੇ ਤੋਂ ਜਾਂ ਕੁਝ ਰਿਕਵਰੀ?
ਨਹੀਂ, ਹਜੇ ਤੱਕ ਕੋਈ ਵੀ ਪੈਸੇ ਦੀ ਡਿਲੀਵਰੀ ਨਹੀਂ ਸੀ ਹੋਈ, ਡਿਮਾਂਡ ਕੀਤੀ ਸੀ। ਸੋ ਇਹਨਾਂ ਨੂੰ ਟਾਸਕਿੰਗ ਇਹੀ ਕੀਤੀ ਗਈ ਸੀ ਕਿ ਜਿੰਨੀ ਐਕਸਟੋਰਸ਼ਨ ਕਾਲ ਅਸੀਂ ਕੀਤੀ ਹੈ, ਉਹ ਬੰਦਿਆਂ ਨੇ ਹਜੇ ਤੱਕ ਪੈਸੇ ਨਹੀਂ ਦਿੱਤੇ ਤੇ ਉੱਥੇ ਫਾਇਰਿੰਗ ਕੀਤੀ ਜਾਵੇ।
ਇਹ ਤਾਂ ਨਹੀਂ ਦੱਸਿਆ ਕਿੰਨੇ ਜਣੇ ਸੀਗੇ।
ਸਰ, ਇਹ ਵੈਪਨ ਵੀ ਆਏ ਨੇ ਕਾਫੀ, ਕੱਲ ਵੀ ਇਸ ਤਰੀਕੇ ਦੀ ਵੈਪਨ ਦੀ ਰਿਕਵਰੀ ਸੀ, ਹੁਣ ਵੀ ਇਦਾਂ ਦੇ ਅ, ਜਿਹੜੇ ਆਧੁਨਿਕ ਵੈਪਨ ਨੇ, ਇਹ ਕਿੱਥੋਂ ਆਏ ਨੇ ਜੀ, ਕੀ ਇਹਦਾ ਬੈਕਗ੍ਰਾਉਂਡ ਹੈ?
ਇਹ ਅਸੀਂ ਇਹਦੇ ਤੇ ਇਨਵੈਸਟੀਗੇਟ ਕਰ ਰਹੇ ਹਾਂ ਕਿ ਕਿੱਥੋਂ ਆਏ, ਬਟ ਹਜੇ ਤੱਕ ਜਿਹੜੀ ਸਾਡੀ ਪ੍ਰੀਲਿਮਿਨਰੀ ਇਨਫੋਰਮੇਸ਼ਨ ਹੈ ਕਿ ਐਮਪੀ ਤੋਂ ਮੰਗਾਏ ਗਏ ਹੋਏ ਵੈਪਨ ਹੈ, ਸਾਰੇ ਐਮਪੀ ਤੋਂ ਭੇਜੇ ਗਏ ਨੇ। ਬਟ ਫਿਰ ਵੀ ਜਦੋਂ ਤੱਕ ਕਲੀਅਰ ਨਹੀਂ ਹੋ ਜਾਂਦਾ ਪੂਰਾ, entirely we are not clear, ਉਨੀ ਦੇਰ ਤੱਕ ਕਹਿਣਾ ਮੁਸ਼ਕਿਲ।
ਸਰ, ਇਹ ਬਾਰਡਰ ਬਾਰਡਰ ਏਰੀਆ ਦੇ ਉੱਪਰ ਇਸ ਨੂੰ ਲੈ ਕੇ ਕੋਈ ਐਕਸ਼ਨ ਹੈਗਾ ਤੁਹਾਡਾ ਪੁਲਿਸ ਦਾ?
ਸਰ,
ਕਿਉਂਕਿ ਅ, ਕਾਫੀ ਏਰੀਆ ਜਿਹੜਾ ਉਹ ਪਟਿਆਲੇ ਦੇ ਬਾਰਡਰ ਦੇ ਵਿੱਚ ਲੱਗਦਾ, ਜੋ ਦਿੱਲੀ ਤੋਂ ਆ
ਇਹ ਵੀ ਸ਼ੰਭੂ ਬਾਰਡਰ ਤੇ ਲੈ ਕੇ।
Punjab ਹਰਿਆਣਾ ਬਾਰਡਰ ਨਾਲ ਹੈਗਾ।
ਰਿਹਾ ਜਾਂ ਉਸ ਨੂੰ ਲੈ ਕੇ ਕੋਈ ਉਧਰ ਸੀਲਿੰਗ ਦੀ ਕੋਈ ਤਿਆਰੀ ਕੁਝ?
ਨਹੀਂ, ਬਿਲਕੁਲ। ਦੇਖੋ, ਜਿਹੜਾ ਬਾਰਡਰ ਏਰੀਆ ਹੈਗਾ ਉਹ ਤਾਂ ਕ੍ਰਿਟੀਕਲ ਸਾਡੇ ਲਈ ਹੈ ਹੀ ਹੈ, because ਇੱਕ ਐਂਟਰੀ ਮਿਲਦੀ ਹੈ ਪੂਰੇ ਪੰਜਾਬ ਨੂੰ ਉਹਦੇ ਤੋਂ। ਸੋ ਉਹਦੇ ਵੱਲ ਆਪਣੀ ਡਿਪਲੋਇਮੈਂਟ ਵੀ ਹੈਗੀ ਹੈ। ਇੰਚਾਰਜ ਸਪੈਸ਼ਲ ਸੈੱਲ ਰਾਜਪੁਰਾ ਇਸੇ ਕਰਕੇ ਸਪੈਸ਼ਲੀ ਉੱਥੇ ਲਾਏ ਗਏ ਕਿ ਰਾਜਪੁਰਾ ਤੇ ਸ਼ੰਭੂ ਏਰੀਆ ਜਿਹੜਾ ਉਹ ਫੋਕਸ 'ਚ ਹੈਗਾ, ਤੇ ਸੀਆਈਏ ਸਮਾਣਾ ਵੀ ਹੁਣ ਰੀਸੈਂਟਲੀ ਕ੍ਰੀਏਟ ਕੀਤਾ ਗਿਆ ਕਿ ਜਿਹੜਾ ਪਾਤੜਾਂ ਏਰੀਆ, ਜਿਹੜਾ ਫਿਰ ਇਨਲੈਟ ਹੈ ਪੰਜਾਬ ਦਾ, ਉੱਥੇ ਕੰਸੈਂਟਰੇਟ ਕੀਤਾ ਜਾ ਸਕੇ। ਸੋ ਇਹ ਰੈਗੂਲਰ ਰਿਕਵਰੀਜ਼ ਇਸੇ ਕਰਕੇ ਹੋ ਰਹੀਆਂ because of border ਤੇ ਅਸੀਂ ਕੰਸੈਂਟਰੇਟ ਕਰਦੇ ਹਾਂ।
ਸਰ, ਇਹਨਾਂ ਦੇ ਪਹਿਲਾਂ ਵੀ ਪਰਚੇ ਦਰਜ ਸੀਗੇ ਜੀ ਬੰਦੇ?
ਹਾਂਜੀ, ਇੱਕ ਬੰਦਾ ਜਿਹੜਾ ਸੰਦੀਪ ਹੈਗਾ, ਉਹਦੇ ਤੇ ਦਸ ਪਰਚੇ ਦਰਜ ਸੀ।
ਸਰ, ਇਹਨਾਂ ਦਾ ਇਹ ਇਹਨਾਂ ਦੇ ਜੇਲ੍ਹ ਦੇ ਵਿੱਚ ਜ਼ਿਆਦਾਤਰ ਨੈਕਸਸ ਸਾਹਮਣੇ ਆਉਂਦਾ ਕਿ ਜੇਲ੍ਹ ਦੇ ਵਿੱਚ ਇਹਨਾਂ ਦੀ ਮੁਲਾਕਾਤ ਹੁੰਦੀ ਹੈ, ਉਸ ਤੋਂ ਬਾਅਦ ਨੈਕਸਸ ਉਹਨਾਂ ਬਣ ਜਾਂਦਾ ਹੈਗਾ।
ਇੱਕ ਸਰ, ਇਸ ਤੋਂ ਹਟ ਕੇ ਥੋੜਾ ਸਵਾਲ ਹੈ ਸਰ।
ਲੱਗਦਾ ਹੈਗਾ ਕਿ ਇਹਦੇ ਵਿੱਚ ਵੀ ਕੁਝ ਕੜੀ ਜੁੜ ਸਕਦੀ ਹੈ?
ਨਹੀਂ, ਇਹਦੇ 'ਚ ਇੱਕ ਬੰਦਾ ਇੱਕ ਬੰਦਾ ਜੇਲ੍ਹ 'ਚ ਰਿਹਾ, ਦੂਜੇ ਦਾ ਰਿਕਾਰਡ ਕਲੀਨ ਹੈ। ਉਹ ਹੁਣ ਜਿਹੜੇ ਦੋ ਪਰਚੇ ਮੈਂ ਤੁਹਾਨੂੰ ਦੱਸਿਆ, ਇੱਕ ਸੌ ਇਕੱਤੀ ਬਟਾ ਚੌਵੀ ਸਿਟੀ ਰਾਜਪੁਰੇ ਦਾ ਤੇ ਅੱਠ ਬਟਾ ਪੱਚੀ IT city ਦਾ,
ਸਰ ਇਹ
ਇਹ ਜਿਹੜੇ ਇਹ ਸਰ ਜਿਹੜੇ ਕਲੀਨ ਵਾਲੇ ਨੇ, ਇਹਨਾਂ ਦਾ ਕੋਈ ਮਤਲਬ ਬੈਕਗ੍ਰਾਉਂਡ ਨਹੀਂ ਰਿਹਾ ਕੋਈ ਕ੍ਰਿਮੀਨਲ, ਇਹ ਕੋਈ ਉਤਸ਼ਾਹ ਮਤਲਬ ਗੈਂਗਸਟਰ ਨੂੰ ਦੇਖ ਕੇ ਜਾਂ ਕਿਵੇਂ, ਮਤਲਬ ਕੋਈ ਚਾਹਵਾਨ ਸੀ ਜਾਂ ਕਿਸ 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 ਹਿਸਾਬ ਨਾਲ ਇਹਨਾਂ ਨੂੰ?
ਉਹਨਾਂ 'ਚ ਇਹਨਾਂ ਨੂੰ ਨੋਮੀਨੇਟ ਕੀਤਾ ਗਿਆ। ਦੇਖੋ, ਕੱਲ ਵਾਲੇ ਵੀ ਜਿਹੜੇ ਸੀਗੇ, ਜੇ ਆਪਾਂ ਕੱਲ ਦੀ ਵੀ ਗੱਲ ਕਰੀਏ ਤੇ ਅੱਜ ਦੇ ਵੀ ਗੱਲ ਕਰੀਏ, ਨਸ਼ਾ ਇੱਕ ਕਾਮਨ ਫੈਕਟਰ ਇਹਨਾਂ ਦੇ ਵਿੱਚ ਜਿਹੜੇ ਨਾਲ ਜੁੜਦੇ। ਸੋ ਕਈ ਵਾਰੀ ਨਸ਼ੇ ਦੀ ਤੋੜ ਪੂਰੀ ਕਰਨ ਵਾਸਤੇ ਇਹਦੇ ਨਾਲ ਜੁੜ ਜਾਂਦੇ। ਜਿਵੇਂ ਮੈਂ ਤੁਹਾਨੂੰ ਦੱਸਿਆ ਕਿ ਇਹਨਾਂ ਦੋਵਾਂ ਦਾ ਆਪਸ 'ਚ ਜਿਹੜਾ ਰਾਬਤਾ ਸੀਗਾ, ਉਹ ਗੋਲਡੀ ਨੇ ਕਰਾਇਆ ਸੀ, ਗੋਲਡੀ ਢਿੱਲੋਂ ਨੇ। ਸੋ ਗੋਲਡੀ ਢਿੱਲੋਂ ਨੇ ਜਦੋਂ ਇਹਨਾਂ ਦਾ ਰਾਬਤਾ ਕਰਾਇਆ, ਇਸੇ ਕਰਕੇ because ਇਹ ਨਸ਼ਾ ਇਕੱਠਾ ਕਰਦੇ ਸੀ, ਉਸ ਤੋਂ ਬਾਅਦ ਇਹਨਾਂ ਦੀ ਮੁਲਾਕਾਤ ਹੋਈ, ਗੋਲਡੀ ਨੇ ਇਹਨਾਂ ਦਾ ਰਾਬਤਾ ਕਰਾਇਆ ਤੇ ਉਸ ਤੋਂ ਬਾਅਦ ਇਹਨਾਂ ਨੇ ਇਕੱਠੇ ਵਾਰਦਾਤ ਕਰਨੀ ਸੀ।
ਇੱਕ ਸਰ, ਇਸ ਤੋਂ ਹਟ ਕੇ ਸਵਾਲ ਹੈ, ਪੰਜਾਬ ਦੀ ਗੱਲ ਕੀਤੀ ਜਾਵੇ, ਜਦੋਂ ਵੀ ਅਹ, ਪੰਜਾਬ ਦੇ ਨੌਜਵਾਨ ਜਿਹੜੇ ਡਿਪੋਰਟ ਹੋਏ ਨੇ, ਉਸ ਤੋਂ ਬਾਅਦ ਪੰਜਾਬ ਪੁਲਿਸ ਕਿਤੇ ਨਾ ਕਿਤੇ ਸਖਤ ਹੋ ਗਈ ਹੈ। ਕੋਈ ਪਟਿਆਲੇ ਜ਼ਿਲ੍ਹੇ 'ਚ ਕੋਈ ਡਾਟਾ ਇੱਦਾਂ ਦਾ ਸਾਹਮਣੇ ਆਇਆ ਕਿ ਕਿੰਨੀ ਇਮੀਗ੍ਰੇਸ਼ਨ ਨੇ ਜਿਨ੍ਹਾਂ ਤੇ ਸ਼ਿਕੰਜਾ ਕੱਸਿਆ ਕੋਈ?
ਇਮੀਗ੍ਰੇਸ਼ਨ ਸੈਂਟਰ ਅੱਜ ਡੀਐਸਪੀ ਸਿਟੀ ਟੂ ਦੇ ਅੰਡਰ ਟੀਮ ਹੈਗੀ ਹੈ, ਉਹ ਚੈੱਕ ਕਰ ਰਹੀ ਹੈ। ਨਾਲ ਐਸਡੀਐਮ ਪਟਿਆਲਾ ਵੀ ਹੈਗੇ ਹੈ। ਜੁਆਇੰਟ ਟੀਮ ਐਡਮਿਨਿਸਟ੍ਰੇਸ਼ਨ ਤੇ ਪੁਲਿਸ ਵੱਲੋਂ ਗਈ ਹੈ। ਉਹ ਸਾਰਿਆਂ ਦੇ ਲਾਇਸੈਂਸ ਵੀ ਚੈੱਕ ਕੀਤੇ ਜਾਣਗੇ, ਸਾਰੇ ਜਿਹੜੇ ਇਮੀਗ੍ਰੇਸ਼ਨ ਸੈਂਟਰ ਹੈ ਉਹ ਵੀ ਚੈੱਕ ਕੀਤੇ ਜਾਣਗੇ। ਜੇ ਵੀ ਵਿਦਆਊਟ ਲਾਇਸੈਂਸ ਆਪਰੇਟ ਕਰਦਾ ਹੋਊਗਾ ਤੇ ਉਹਦੇ ਖਿਲਾਫ ਜਿਹੜਾ ਸੂਟੇਬਲ ਲੀਗਲ ਐਕਸ਼ਨ ਹੈ ਉਹ ਲਵਾਂਗੇ।
ਸਰ, ਬਹੁਤ ਸਾਰੀਆਂ ਸ਼ਿਕਾਇਤਾਂ ਇਹਨਾਂ ਦੇ ਇਮੀਗ੍ਰੇਸ਼ਨ ਸੈਂਟਰਾਂ ਦੀਆਂ ਨਾਲ ਸੰਬੰਧਿਤ ਨੇ।
ਲੱਗਦਾ ਕਿ ਜਿਹਨਾਂ ਲੋਕਾਂ ਦੇ ਪੈਸੇ ਫਸੇ ਪਏ ਆ ਜਾਂ ਇਹਨਾਂ ਲੋਕਾਂ ਨੇ ਇੱਕ ਠੱਗੀ ਦੇ ਮੋਟਿਵ ਨਾਲ ਆਪਣੇ ਕੋਲ ਰੱਖੇ ਪਏ ਆ, ਉਹਨਾਂ ਦੀ ਸ਼ਿਕਾਇਤਾਂ ਪੰਜਾਬ ਪੁਲਿਸ ਕੋਲ ਵੀ ਨੇ, ਜ਼ਿਲ੍ਹਾ ਵਾਈਜ਼ ਵੀ ਨੇ। ਲੱਗਦਾ ਕਿ ਪੰਜਾਬ ਪੁਲਿਸ ਉਸ ਤੇ ਵੱਡਾ ਕੰਮ ਕਰ ਰਹੀ?
ਜੀ, ਮੈਂ ਜੇ ਤੁਹਾਨੂੰ ਫਿਗਰਸ 'ਚ ਦੱਸਾਂ ਤੇ more than hundred F I Rs ਅਸੀਂ ਪਿਛਲੇ ਸਾਲ ਕੀਤੀਆਂ ਸੀ on the basis of this only ਕਿ ਕਿੰਨੇ ਬੰਦੇ ਨੇ ਜਿਨ੍ਹਾਂ ਨੇ ਪੈਸੇ ਦਿੱਤੇ ਏਜੰਟਸ ਨੂੰ, ਬਟ ਉਹਨਾਂ ਨੂੰ ਲੀਗਲੀ ਬਾਹਰ ਨਹੀਂ ਭੇਜਿਆ ਗਿਆ। ਸੋ ਉਹ ਕੰਟੀਨਿਊਅਸ ਪ੍ਰੋਸੈਸ ਹੈ। ਇਸ ਸਾਲ ਵੀ ਪਰਚੇ ਦਰਜ ਹੋ ਰਹੇ ਆ। ਜਿਨ੍ਹਾਂ ਦੇ ਵੀ ਪਰਚਾ ਦਰਜ ਹੁੰਦਾ, ਅਸੀਂ ਨਾਲ ਦੀ ਨਾਲ ਡੀਸੀ ਆਫਿਸ ਨੂੰ ਰੈਕਮੈਂਡ ਕਰਦੇ ਹਾਂ ਕਿ ਇਹਨਾਂ ਦਾ ਲਾਇਸੈਂਸ ਵੀ ਕੈਂਸਲ ਕੀਤਾ ਜਾਵੇ। ਸੋ ਜਿਹੜਾ ਵੀ ਕੋਈ ਇਲੀਗਲ ਤਰੀਕੇ ਨਾਲ ਭੇਜਣ ਦੀ ਕੋਸ਼ਿਸ਼ ਕਰੂਗਾ ਜਾਂ ਪੈਸੇ ਕਿਸੇ ਦੇ ਮਾਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਦੇ ਖਿਲਾਫ ਲੀਗਲ ਐਕਸ਼ਨ ਲਿਆ ਜਾਊ।
ਸਰ, ਜਿਹੜੇ ਲਾਇਸੈਂਸ ਅਪਲਾਈ ਹੋ ਰਹੇ ਨੇ, ਇਹ ਇਹਨਾਂ ਤੇ ਵੀ ਕੋਈ ਸਖਤੀ ਵਧਾਈ ਹੈ ਜੀ ਕਿ ਉਹ ਕਿ- ਕਿਵੇਂ ਉਹਦਾ ਜ਼ਿਆਦਾ ਟਰੇਸ ਕੀਤਾ ਜਾਵੇ?
ਉਹਦੇ ਲਈ ਤੁਹਾਨੂੰ ਲਾਇਸੈਂਸਿੰਗ ਅਥਾਰਟੀ ਨਾਲ ਗੱਲ ਕਰਨੀ ਪਊਗੀ, ਡੀਸੀ ਸਾਹਿਬ ਨਾਲ। ਸੋ ਮੈਂ ਜਿਹੜਾ ਪੁਲਿਸ ਵਾਲਾ ਐਂਗਲ ਹੈ, ਉਹ ਵੀ ਕਵਰ ਕਰਾਂਗਾ।
ਠੀਕ ਹੈ sir, thank
Thank you.
Thank
you.
ਤਰੀਕਾ ਦੇ ਨਾਲ ਜਿਹੜੇ
ਐਮਪੀ ਤੋਂ ਹੀ ਆਉਂਦੇ ਨੇ ਮਤਲਬ। ਸਰ, ਫੋਟੋ ਕਰ ਲਈ ਜੀ। ਕੀ ਕੋਈ।